ਸਭ ਤੋਂ ਪਹਿਲਾਂ ਮੈਂ ਸ਼ਬਦ ਵਰਤਿਆ ਤਿਆਗ ਕਰਨੇ ਅਸੀਂ ਇਹ ਸ਼ਬਦ ਦੇ ਅਰਥ ਨੇ ਜੇ ਆਪ ਦੇਖ ਰਹੇ ਹੋ ਭੂਮਿਕਾ ਮੈਂ ਤਾਂ ਬਣਾ ਰਿਹਾ ਕਿ ਆਪ ਮੇਰੀ ਉਸ ਲੜੀ ਨਾਲ ਸਤਿਗੁਰਾਂ ਦੀ ਬਾਣੀ ਦੀ ਲੜ ਨਾਲ ਜੁੜ ਸਕੀਏ ਸਭ ਤੋਂ ਪਹਿਲਾਂ ਤਿਆਗ ਹੈ ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਤਿਆਗ ਨੂੰ ਪਰਵਾਰ ਨਹੀਂ ਕੀਤਾ ਜਿੰਨੂੰ ਸੰਸਾਰ ਦੇ ਦੁੱਖਾਂ ਤੋਂ ਸੰਸਾਰ ਦੇ ਕਲੇਸ਼ਾਂ ਤੋਂ ਪਰਿਵਾਰ ਦੇ ਜਿੰਨੇ ਕਲੇਸ਼ ਨੇ ਇਹਦੇ ਤੋਂ ਦੁਖੀ ਹੋ ਕੇ ਕਹਿ ਦੇਣਾ ਪਰਿਵਾਰ ਤੇ ਸੰਸਾਰ ਹੀ ਤਿਆਗ ਦੇ। ਇਹ ਤਿਆਗ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਤੇ ਲਿਖਿਆ। ਇਥੋਂ ਤੱਕ ਕਿ ਜਿਹੜੇ ਇਸ ਤਿਆਗ ਵੱਲ ਤੁਰੇ ਉਹਨਾਂ ਨੂੰ ਸ਼ਬਦ ਵਿੱਚ ਕਿਹਾ ਕਾਹੇ ਰੇਬਨ ਖੋਜਨ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਹੀ। ਤੂੰ ਕਿੱਧਰ ਤੁਰਿਆ ਜਾ ਰਿਹਾ ਹੈਂ? ਕਿਹੜੇ ਜੰਗਲ ਚ ਲੱਭਣ ਤੁਰਿਆ ਰੱਬ ਨੂੰ? ਤੇ ਹਜ਼ੂਰ ਖੁਦ ਕਹਿ ਬਚਨ ਕਰਦੇ ਆ। ਜੇ ਤੂੰ ਕਰਤਾਰ ਨੂੰ ਪ੍ਰਭੂਾਨ ਨੂੰ ਰੱਬ ਨੂੰ ਲੱਭਣ ਤੁਰਿਆ ਹੈ ਤੂੰ ਸੰਸਾਰ ਤੇ ਆਗਣਾ ਚਾਹੰ ਹੈ ਤੇ ਜਿੰਨੂੰ ਤੂੰ ਲੱਭਣ ਤੁਰਿਆ ਉਹਨੇ ਖੁਦ ਸੰਸਾਰ ਨੂੰ ਨਹੀਂ त्यागਿਆ ਫਿਰ ਬੇਨਤੀ ਕੀ ਪ੍ਰਮਾਤਮਾ ਨੇ ਸੰਸਾਰ ਨੂੰ ਤਿਆਗ ਦਿੱਤਾ ਇਸੇ ਕਰਕੇ ਹਜ਼ੂਰ ਨੇ ਕਿਹਾ ਘਟ ਘਟ ਮੈਂ ਖਰਜੂ ਬਸੈ ਸੰਤਨ ਕਹਿਓ ਪੂਕਾਂ ਜਾਂ ਸ਼ਬਦ ਵਰਤਿਆ ਪੂਪ ਮਦ ਜੂ ਬਾਸ ਬਸਤਖੇ ਮੁਕਰ ਮਾਹੀ ਜੈਸੇ ਸ਼ਾਈ ਤੈਸੀ ਹਰ ਬਸੇ ਨਿਰੰਤਰ ਕਾ ਕੀ ਖੋਜੋ ਪਾਈ ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਉਹਨਾਂ ਸਾਂ ਸਭ ਤੋਂ ਪਹਿਲਾਂ ਤਿਆਗ ਜਿਹੜਾ ਕਿਹਾ ਉਹ ਸਭ ਤੋਂ ਖਤਰਨਾਕ ਬਿਮਾਰੀ ਹੈ ਮਾਨਵਤਾ ਲਈ ਉਹਨੂੰ ਛੱਡਣਾ ਬੜਾ ਮੁਸ਼ਕਲ ਜੀ ਉਹ ਹੈ ਅੰਦਰ ਦਾ ਹੰਕਾਰ ਅੰਦਰ ਦੀ ਈਗੋ ਅੰਦਰ ਦਾ ਮਾਨ ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤਾ ਗੁਰੂ ਰਣਜੀਤ ਸਾਹਿਬ ਚ ਬਚਨ ਹੀ ਪਈ ਲਏ ਵੀ ਕਿ ਸਾਧੂ ਮਨ ਕਾ ਮਾਨ ਤਿਆਗੋ ਤਾਂ ਮੈਂ ਬੇਨਤੀ ਕੀਤੀ ਸਭ ਤੋਂ ਪਹਿਲਾਂ ਤਿਆਗਿਆ ਫਿਰ ਇੱਥੇ ਤਨ ਦੀ ਥਾਂ ਤੇ ਮਨ ਸ਼ਬਦ ਵਰਤਿਆ ਕਿਉਂਕਿ ਤਨ ਵਿਖਾਵੇ ਮਾਤਰ ਆਪਣੀ ਨਿਮਰਤਾ ਦਿਖਾ ਜਾਂਦਾ ਹੈ ਪਰ ਮਨ ਅੰਦਰੋਂ ਹੰਕਾਰ ਹੀ ਉਸ ਨਿਮਰਤਾ ਵਿੱਚੋਂ ਵੀ ਅਹੰਕਾਰ ਦਾ ਰਸ ਲਈ ਜਾਂਦਾ ਹੈ ਫਿਰ ਬੇਨਤੀ ਤਨ ਵਿਖਾਵੇ ਮਾਤਰ ਹੱਥ ਜੋੜਦੇਗਾ ਮੈਂ ਆਪ ਜੀ ਦਾ ਦਾਸ ਆਪ ਜੀ ਦਾ ਸੇਵਕ ਆ ਚਰਨ ਧੂੜਾ ਉਹ ਤਨ ਕਹਿ ਰਿਹਾ ਹੈ ਔਰ ਅੰਦਰ ਵਾਲਾ ਮਨ ਉਹਦੇ ਵਿੱਚੋਂ ਵੀ ਰਸ ਲੈ ਲਿਆ ਕਿ ਲੋਕ ਕਹਿਣਗੇ ਏਦੂ ਵੱਡੀ ਨਿਰਮਾਨਤਾ ਵਾਲਾ ਬੰਦਾ ਹੀ ਕੋਈ ਨਹੀਂ ਗੁਰੂ ਕਹਿੰਦਾ ਮਨ ਦਾ ਮਾਨ ਤਿਆਗ ਜਿੱਥੋਂ ਸਾਰੀ ਬਿਮਾਰੀ ਸ਼ੁਰੂ ਹੁੰਦੀ ਮਹਾਰਾਜ ਕਹਿੰਦੇ ਸਾਧੂ ਮਨ ਕਾ ਮਾਨ ਤਿਆਗੋ ਕਿਉਂਕਿ ਫੁਰਨੇ ਦਾ ਮਾਨ ਤਿਆਗਣਾ ਬੜਾ ਮੁਸ਼ਕਲ ਜੇ ਦ੍ਰਿਸ਼ਟ ਮਾਨ ਨੂੰ ਤਿਆਗਣਾ ਸੌਖਾ ਹੈ ਪਰ ਅਦ੍ਰਿਸ਼ਟ ਜਿਹੜਾ ਅੰਦਰ ਬੜਿਆ ਉਹਨੂੰ ਤਿਆਗਣਾ ਬੜਾ ਮੁਸ਼ਕਲ ਹੈ ਧਨ ਤਿਆਗਣਾ ਇਸੇ ਕਰਕੇ ਕਬੀਰ ਸਾਹਿਬ ਨੇ ਆਪਣੀ ਬਾਣੀ ਚ ਬਚਨ ਕਹੇ ਕਿ ਰੁਪਈਆ ਛੱਡਣਾ ਸੌਖਾ ਜੇ ਰੁਪਈਆ দান ਕਰਨ ਦਾ ਜਿਹੜਾ ਹੰਕਾਰ ਏ ਉਹ ਰੁਪਈਆ ਛੱਡਣ ਤੋਂ ਬਾਅਦ ਵੀ ਬੰਦਾ ਨਹੀਂ ਛੱਡ ਸਕਦਾ ਬਾਬਾ ਜੀ ਦਾ ਬਚਨ ਹੈ ਕਬੀਰ ਮਾਇਆ ਤਜੀ ਤੋ ਕਿਆ ਭਇਆ ਜੋ ਮਾਨ ਤਜਿਆ ਨਹੀਂ ਜਾਏ ਬਾਹਰੂ ਧਾਨ ਹੋ ਗਿਆ ਅੰਦਰ ਮਾਨ ਕੇ ਜੋ ਮਾਨ ਤਜਿਆ ਨਹੀਂ ਜਾਏ ਮਾਨ muni mun var gale maan ਸਵੇਕੋ ਕਰ ਐਸੇ ਕਰਕੇ ਸਤਿਗੁਰੂ ਵਾਰ-ਵਾਰ ਕਹਿੰਦੇ ਆ ਜਤਨ ਬਹੁਤ ਮੈਂ ਕਰ ਰਹੇ ਹੋ ਮਿਟਿਓ ਨਾ ਮਨ ਕੋ ਮਾਨ ਦੁਰਮਤ ਸਿਓ ਨਾਨਕ ਫਦਿਓ ਰਾਖ ਲੇਖੋ ਤਗਵਾਨ ਪਹਿਲੀ ਬੇਨਤੀ ਮੇਰੀ ਜੀ ਤਿਆਗ ਤਿਆਗ ਵਾਸ਼ਨਾਵਾਂ ਦਾ ਹੈ ਤੇ ਉਹ ਤਿਆਗ ਹੱਟ ਕਰਕੇ ਨਹੀਂ ਹੱਟ ਕਰਕੇ ਤਿਆਗਿਆ ਹੋਇਆ ਬੰਦਾ ਅੰਦਰੋਂ ਜ਼ਹਿਰ ਬਣ ਜਾਂਦਾ ਹੈ ਮਾਫ ਕਰਿਓ ਹੱਟ ਕਰਦਾ ਮੈਂ ਤਿਆਗ ਦਿੱਤੀ ਵਾਸ਼ਨਾ ਉਹ ਧਰਮ ਦੀ ਸ਼ਰ੍ਹਾ ਕਰਕੇ ਧਰਮ ਦੀ ਪਵੰਦੀ ਕਰਕੇ ਲੋਕ ਲਾਜ ਕਰਕੇ ਆਪਣੇ ਬਣੇ ਹੋਏ ਨਾਮ ਕਰਕੇ ਕਹਿੰਦਾ ਮੈਂ ਤਿਆਗ ਦਿੱਤਾ ਪਰ ਅੰਦਰ ਫੁਰਨਿਆਂ ਦੇ ਰੂਪ ਚ ਜ਼ਹਿਰ ਮੰਦਾ ਹੈ ਕਿਸੇ ਵੇਲੇ ਵੀ ਉਹ ਰਸੌਲੀ ਬਣ ਕੇ ਫਟ ਸਕਦਾ ਹੈ ਗੁਰੂ ਕਹਿੰਦਾ ਸਿਮਰਨ ਨਾਲ ਜੋੜ ਤੇ ਸੱਚੀ ਮੁੱਚੀ ਵਾਸ਼ਨਾ ਆਪਣੇ ਆਪ ਤਿਆਗੀ ਜਾਏ